ਅਮਰੀਕਾ ਤੋਂ ਵੱਡੀ ਖਬਰ ਆ ਰਹੀ ਹੈ ਕਿ ਫਿਰ ਤੋਂ ਇੱਕ ਜਹਾਜ਼ ਭਰ ਕੇ ਇੰਡੀਆ ਡਿਪੋਰਟ ਕਰਨ ਜਾ ਰਿਹਾ USA। ਜੀ ਹਾਂਜੀ, ਪਹਿਲਾਂ ਵੀ ਕਿੰਨੇ ਹੀ ਜਹਾਜ਼ ਭਰ ਭਰ ਕੇ ਅਮਰੀਕਾ ਤੋਂ ਇੰਡੀਆ ਦੀ ਧਰਤੀ ਦੇ ਉੱਤੇ ਉਤਰੇ ਆ। ਲੋਕਾਂ ਦੇ ਸੇਮ ਉਹੀ ਪੈਟਰਨ ਹੁੰਦਾ, ਹੱਥਾਂ ਦੇ ਵਿੱਚ ਬੇੜੀਆਂ, ਪੈਰਾਂ ਦੇ ਵਿੱਚ ਜੰਜੀਰਾਂ, ਸੋ ਐਦਾਂ ਹੀ ਜਕੜ ਕੇ ਭੇਜਿਆ ਜਾ ਰਿਹਾ। ਸੋ ਇਸ ਵਾਰ ਫਿਰ 200 ਤੋਂ ਪਲੱਸ ਬੰਦਿਆਂ ਦਾ ਜਹਾਜ਼ ਭਰ ਕੇ ਅਮਰੀਕਾ ਤੋਂ ਭਾਰਤ ਦਿੱਲੀ ਏਅਰਪੋਰਟ ਤੇ ਲੈਂਡ ਹੋਣ ਜਾ ਰਿਹਾ। ਜੀ ਹਾਂਜੀ, ਬਹੁਤ ਜਲਦ ਹੀ ਉੱਥੇ ਲੈਂਡ ਹੋ ਜਾਏਗਾ ਦਿੱਲੀ ਏਅਰਪੋਰਟ ਦੇ ਵਿੱਚ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਇਸ ਵਾਰ ਗੈਂਗਸਟਰ ਵੀ ਨੇ। ਹਾਂਜੀ, ਇਸ 209 ਲੋਕਾਂ ਦੇ ਨਾਲ ਨਾਲ ਗੈਂਗਸਟਰ ਵੀ ਅਰੈਸਟ ਕੀਤੇ ਸੀਗੇ US ਨੇ ਔਰ ਉਹਨਾਂ ਨੂੰ ਵੀ ਡਿਪੋਰਟ ਕਰਨ ਜਾ ਰਿਹਾ। ਔਰ ਉੱਥੇ ਹੀ ਦਿੱਲੀ ਏਅਰਪੋਰਟ ਤੇ ਸਪੈਸ਼ਲ ਟੀਮਾਂ ਪਹੁੰਚ ਚੁੱਕੀਆਂ ਹੈ, STF ਔਰ ਹਰਿਆਣਾ ਪੁਲਿਸ ਵੀ ਕਹਿ ਰਿਹਾ ਉੱਥੇ ਪਹੁੰਚੀ ਆ, ਏਅਰਪੋਰਟ ਦੇ ਬਾਹਰ ਆ ਔਰ ਉਹਨਾਂ ਨੂੰ ਡਿਟੇਨ ਕੀਤਾ ਜਾਏਗਾ। ਜਿੱਦਾਂ ਹੀ ਜਹਾਜ਼ ਲੈਂਡ ਕਰੇਗਾ, ਅਕਸਰ ਸਾਰਿਆਂ ਨੂੰ ਹੀ ਡਿਟੇਨ ਕੀਤਾ ਜਾਂਦਾ, ਉਹਨਾਂ ਦਾ ਪੁੱਛਤਾਛ ਪੁਨਛਾਨ ਪੂਰੀ ਕਰਕੇ ਫਿਰ ਹੀ ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ। ਔਰ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਨਾਮੀ ਗੈਂਗਸਟਰ ਵੀ ਸ਼ਾਮਲ ਨੇ, ਜਿਨ੍ਹਾਂ ਦੀ ਪੁਲਿਸ ਨੂੰ ਭਾਲ ਸੀਗੇ ਔਰ ਹਰਿਆਣਾ ਦੇ ਵਿੱਚ ਔਰ ਇੰਡੀਆ ਦੇ ਵਿੱਚ ਲੋੜੀਂਦੇ ਸੀਗੇ ਔਰ ਇਹ ਜਹਾਜ਼ ਦੇ ਵਿੱਚ ਆ ਰਹੇ ਨੇ। ਹੁਣ ਦੇਖਿਆ ਜਾ ਰਿਹਾ ਹੈ ਕਿ ਉਹਨਾਂ ਨਾਲ ਕਿਸ ਤਰ੍ਹਾਂ ਹੋਏਗੀ, ਕੌਣ-ਕੌਣ ਆ ਰਿਹਾ, ਕਿੰਨੇ ਗੈਂਗਸਟਰ ਆ, ਇਹਦੇ ਬਾਰੇ ਹਜੇ ਤੱਕ ਕੋਈ ਖੁਲਾਸਾ ਨਹੀਂ ਹੋਇਆ। ਬਸ ਇਹੀ ਆ ਕਿ ਆ ਰਹੇ ਆ ਇਸ ਵਾਰ ਵੱਡੇ ਗੈਂਗਸਟਰ ਵੀ ਆ। ਔਰ ਜਿਸ ਤਰ੍ਹਾਂ ਇਹ ਜਹਾਜ਼ ਇੰਡੀਆ ਲੈਂਡ ਕਰੇਗਾ ਦਿੱਲੀ ਏਅਰਪੋਰਟ ਦੇ ਉੱਤੇ, ਉਸੇ ਤਰ੍ਹਾਂ ਸਾਰਾ ਕੁਝ ਬਾਅਦ ਦੇ ਵਿੱਚ ਅਪਡੇਟ ਹੋਏਗਾ, ਕੌਣ-ਕੌਣ ਇਹਦੇ ਵਿੱਚ ਆਇਆ, ਕਿੰਨੇ ਲੋਕ ਸੀਗੇ। ਹਜੇ ਤੱਕ 209 ਲੋਕਾਂ ਦੀ ਪੁਸ਼ਟੀ ਹੋਈ ਹੈ ਕਿ 209 ਲੋਕ ਆ ਰਹੇ ਆ ਇਸ ਜਹਾਜ਼ ਦੇ ਵਿੱਚ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਟਰੰਪ ਪਿੱਛੇ ਹਟਣ ਵਾਲਾ ਨਹੀਂ ਆ, ਉਹਨਾਂ ਨੇ ਡਿਪੋਰਟ ਕਰਨੇ ਆ ਤਾਂ ਕਰਨੇ ਆ। ਆਏ ਦਿਨ ਇਦਾਂ ਦੀਆਂ ਨਿਊਜ਼ ਜਾਂ ਖਬਰਾਂ ਜਾਂ ਆਪਾਂ ਵੀ ਵੀਡੀਓਜ਼ ਅਪਲੋਡ ਕਰਦੇ ਆ ਕਿ ਇੰਨੇ ਟਰੱਕ ਡਰਾਈਵਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਂ ਫਿਰ ਸੜਕ ਤੇ ਤੁਰੇ ਜਾਂਦਿਆਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀਆਂ, ਡਿਟੇਨਿੰਗ ਬਹੁਤ ਜ਼ਿਆਦਾ ਹੋ ਰਹੀ ਆ, ਪਰ ਜਿਹੜੀ ਡਿਪੋਰਟੇਸ਼ਨ ਆ ਉਹ ਜਿਸ ਤਰ੍ਹਾਂ ਇਹ 200 ਨੂੰ ਕੀਤਾ, ਇਹ ਕਿਉਂ ਘੱਟ ਹੋ ਰਹੀ ਹੈ? ਬਹੁਤ ਲੋਕਾਂ ਦਾ ਇਹ ਸਵਾਲ ਸੀ। ਔਰ ਕਈ ਲੋਕ ਇਹ ਵੀ ਕਮੈਂਟ ਕਰਦੇ ਆ ਕਿ ਕੁਝ ਵੀ ਨਹੀਂ ਹੈਗਾ ਜੀ ਇੱਥੇ, ਕੋਈ ਨਹੀਂ, ਅਸੀਂ ਤਾਂ ਡੇਲੀ ਕੰਮ ਤੇ ਜਾਂਦੇ ਆ, ਕੋਈ ਇੱਥੇ ਚੈਕਿੰਗ ਨਹੀਂ ਹੈਗੀ, ਕੁਝ ਨਹੀਂ, ਸਾਰਾ ਕੁਝ ਹਊਆ ਬਣਾਇਆ ਹੈ ਲੋਕਾਂ ਨੇ। ਪਰ ਹੁਣ ਜਿਹੜੇ ਇਹ 209 ਲੋਕ ਆਏ ਆ, ਇਹਨਾਂ ਦੇ ਬਾਰੇ ਸੋਚੋ ਕਿੰਨਾ ਪੈਸਾ ਲਾ ਕੇ ਗਏ ਹੋਣਗੇ ਔਰ ਕਦੋਂ ਗਏ ਹੋਣਗੇ। ਸੋ ਇਹਨਾਂ ਨੂੰ ਵੀ ਡਿਪੋਰਟ ਕੀਤਾ ਗਿਆ। ਸੋ ਐਸੇ ਤਰ੍ਹਾਂ ਤੁਸੀਂ ਵੀ ਨਾ ਕਿਸੇ ਦੇ ਹੱਥ ਆ ਜਾਇਓ ਔਰ ਕਿਸੇ ਦੀ ਗੱਲਾਂ ਦੇ ਵਿੱਚ ਨਾ ਆਇਓ ਵੀ ਚੈਕਿੰਗ ਬਿਲਕੁਲ ਵੀ ਨਹੀਂ ਹੋ ਰਹੀ, ਕੁਝ ਵੀ ਨਹੀਂ, ਨਾਰਮਲ ਆ ਸਾਰਾ ਕੁਝ। ਤੁਹਾਨੂੰ ਪਤਾ ਹੀ ਆ ਕਿ ਜਦੋਂ ਕਿਸੇ ਨੂੰ ਡਿਟੇਨ ਕੀਤਾ ਜਾ ਰਿਹਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਡਾਇਰੈਕਟ ਉਹਨੂੰ ਡੈਪੋਟੇਸ਼ਨ ਲੱਗ ਜਾਏਗੀ, ਡਾਇਰੈਕਟ ਉਹਨੂੰ ਡਿਪੋਰਟ ਕੀਤਾ ਜਾਏਗਾ। ਉਸ ਨੂੰ ਡਿਟੇਨਿੰਗ ਸੈਂਟਰਾਂ ਦੇ ਵਿੱਚ ਰੱਖਿਆ ਜਾਂਦਾ, ਕਿਉਂਕਿ ਜਦੋਂ ਤੱਕ ਉਹਦੇ ਡਾਕੂਮੈਂਟ ਪੂਰੇ ਨਹੀਂ ਹੁੰਦੇ ਤਾਂ ਕੋਈ ਵੀ ਕੰਟਰੀ ਇਹ ਨਹੀਂ ਹੁੰਦੀ ਕਿ ਕੋਈ ਕੰਟਰੀ ਉਹਨਾਂ ਦੀ ਕੰਟਰੀ 'ਚ ਉਹਨੂੰ ਡਿਪੋਰਟ ਕਰੇਗੀ, ਉਹ ਡਾਇਰੈਕਟ ਉਹਨੂੰ ਲੈ ਲੇਗੀ ਕਿ ਹਾਂਜੀ ਡਿਪੋਰਟ ਕਰ ਦਿਓ। ਜਦ ਤੱਕ ਪੂਰੇ ਡਾਕੂਮੈਂਟ ਰੈਡੀ ਨਹੀਂ ਹੁੰਦੇ, ਉਨੀ ਦੇਰ ਤੱਕ ਇਹ ਡਿਪੋਰਟੇਸ਼ਨ ਨਹੀਂ ਹੁੰਦੀ। ਔਰ ਪੂਰਾ ਪੂਰਾ ਸਰਕਾਰ ਦਾ, USA ਸਰਕਾਰ ਦਾ ਇਹ ਡਿਟੇਨਿੰਗ ਔਰ ਡਿਪੋਰਟੇਸ਼ਨ ਤੇ ਜ਼ੋਰ ਲੱਗਿਆ ਹੋਇਆ। ਟਰੰਪ ਸਰਕਾਰ ਪੂਰੇ ਦੇ ਪੂਰਾ ਇਸ ਚੀਜ਼ ਦੇ ਉੱਪਰ ਫੋਕਸ ਰੱਖਿਆ ਹੋਇਆ ਕਿ ਕਦੋਂ ਕਿੱਦਾਂ ਅਸੀਂ ਸਾਰਿਆਂ ਨੂੰ ਡਿਟੇਨ ਕਰਨਾ ਤੇ ਉਸ ਤੋਂ ਬਾਅਦ ਡਾਕੂਮੈਂਟ ਤਿਆਰ ਕਰਨੇ ਆ, ਫਿਰ ਉਸ ਤੋਂ ਬਾਅਦ ਸਾਰਿਆਂ ਨੂੰ ਡਿਪੋਰਟ ਕਰਨਾ। ਸੋ ਉਸੇ ਦੀ ਤਰਜ਼ ਦੇ ਉੱਤੇ ਫਿਰ 209 ਲੋਕਾਂ ਦਾ ਜਹਾਜ਼ ਭਰ ਕੇ ਦਿੱਲੀ ਏਅਰਪੋਰਟ ਦੇ ਉੱਪਰ ਆ ਰਿਹਾ। ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ, ਇਹ ਹੁਣ ਅਕਸਰ ਹੀ ਥੋੜੇ ਦਿਨਾਂ ਦੇ ਬਾਅਦ ਇੱਕ ਜਹਾਜ਼ ਆ ਜਾਂਦਾ ਤੇ ਹੋਰ ਪਤਾ ਨਹੀਂ ਹੁਣ ਕਿੰਨੇ ਜਹਾਜ਼ ਆਉਣੇ ਬਾਕੀ ਆ, ਕਿਉਂਕਿ ਇਹ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਕਿਉਂਕਿ ਜਦੋਂ ਟਰੰਪ ਸਾਹਿਬ ਨੇ ਸਹੁੰ ਚੁੱਕ ਸਮਾਗਮ ਦੇ ਵਿੱਚ ਇਹ ਗੱਲ ਜ਼ਾਹਿਰ ਕੀਤੀ ਸੀ ਕਿ ਜਿੰਨੇ ਵੀ ਇੱਥੇ ਇਲੀਗਲ ਇਮੀਗ੍ਰੈਂਟਸ ਆ, ਮੈਂ ਸਾਰਿਆਂ ਨੂੰ ਇੱਥੋਂ ਕੱਢ ਦੂੰਗਾ, ਮੈਂ ਕੋਈ ਵੀ ਇੱਥੇ ਨਹੀਂ ਰਹਿਣ ਦੇਣਾ। ਸੋ ਸਾਰੇ ਲੋਕ ਇਹ ਸੋਚਦੇ ਸੀਗੇ ਕਿ ਨਹੀਂ ਜੀ, ਇਹ ਤਾਂ ਬਸ ਤੁਹਾਨੂੰ ਪਤਾ ਹੀ ਆ, ਮਿਨਿਸਟਰ ਮੰਤਰੀ ਸ਼ੰਤਰੀ ਸਾਰੇ ਇਹ ਰਾਜਨੀਤੀ ਆ, ਬਿਆਨਬਾਜ਼ੀ ਕਰਦੇ ਹੁੰਦੇ ਆ। ਪਰ ਤੁਹਾਨੂੰ ਪਤਾ ਕਿ ਆਂਦੀ ਸਾਰ ਉਹਨਾਂ ਨੇ ਜਹਾਜ਼ ਭਰ ਭਰ ਕੇ 3-4 ਜਹਾਜ਼ ਸਿੱਧੇ ਹੀ ਏਅਰਪੋਰਟ ਤੇ ਭੇਜੇ ਸੀਗੇ ਅੰਮ੍ਰਿਤਸਰ ਦੇ। ਤੇ ਉਦੋਂ ਵੀ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਇਹ ਸਿਰਫ ਫਾਰਮੈਲਿਟੀ ਆ, ਜਿਹੜੇ ਵਿਚਾਰੇ ਸੈਂਟਰਾਂ ਦੇ ਵਿੱਚ ਸੀਗੇ ਉਹਨਾਂ ਨੂੰ ਚੱਕ ਕੇ ਭੇਜਿਆ ਇਹਨਾਂ ਨੇ, ਬਾਕੀ ਇਹ ਇੰਨੀ ਕੁ ਕਰਦੇ ਹੁੰਦੇ। ਉਸ ਤੋਂ ਬਾਅਦ ਫਿਰ ਤੁਹਾਡਾ ਸਾਰਿਆਂ ਨੂੰ ਪਤਾ ਹੀ ਆ ਅਮਰੀਕਾ ਦੇ ਵਿੱਚ ਕੀ ਕੁਝ ਹੋਇਆ, ਕਿਸ ਤਰ੍ਹਾਂ ਟਰੱਕ ਇੰਡਸਟਰੀ ਨੂੰ ਹਿਲਾ ਕੇ ਰੱਖਤਾ, ਕਿਸ ਤਰ੍ਹਾਂ ਹਰ ਇੱਕ ਕੰਮ ਦੇ ਵਿੱਚ ਹੁਣ ਇਫੈਕਟ ਦਿਖ ਰਹੇ ਆ, ਲੋਕ ਘਰਾਂ ਚੋਂ ਡਰਦੇ ਨਿਕਲ ਨਹੀਂ ਰਹੇ, ਬਹੁਤ ਅਸਰ ਕੀਤਾ ਹੋਇਆ ਔਰ ਡਰਦੇ ਪਏ ਆ। ਜਿਸ ਤਰ੍ਹਾਂ ਹਰ ਥੋੜੇ ਟਾਈਮ ਦੇ ਬਾਅਦ ਇੱਕ ਜਹਾਜ਼ ਭਰ ਕੇ ਇੰਡੀਆ ਜਾਂਦਾ, ਸੋ ਲੋਕਾਂ ਨੂੰ ਇਹ ਡਰ ਲੱਗਿਆ ਰਹਿੰਦਾ ਕਿ ਸਾਡਾ ਨੰਬਰ ਨਾ ਇਸ ਜਹਾਜ਼ ਦੇ ਵਿੱਚ ਹੋ ਜਾਵੇ, ਸਾਡਾ ਨੰਬਰ ਅਗਲੇ ਜਹਾਜ਼ ਦੇ ਵਿੱਚ ਨਾ ਹੋ ਜਾਵੇ, ਜਿੰਨੇ ਵੀ ਇਲੀਗਲ ਇਮੀਗ੍ਰਾਂਟਸ ਆ। ਔਰ ਜਿਹੜੇ ਇੱਕ ਸਰਵੇ ਹੋਇਆ ਸੀ ਨਾ, ਤੁਹਾਨੂੰ ਦੱਸ ਦਈਏ, ਸਰਵੇ ਦੇ ਵਿੱਚ 15% ਲੋਕ ਉਹ ਸੀ ਜਿਨ੍ਹਾਂ ਨੇ ਆਪਣੀ ਕੈਂਸਲ ਕੀਤੀ ਹੈ ਟਰੈਵਲ, ਜਿਹੜੇ ਆਪਣੇ ਇੰਟਰਨੈਸ਼ਨਲ ਟਰੈਵਲ ਨੂੰ ਆਪਣੀ ਪਲਾਨ ਕੈਂਸਲ ਕਰ ਦਿੱਤੇ, ਜਿਨ੍ਹਾਂ ਕੋਲ ਸਿਟੀਜ਼ਨਸ਼ਿਪ ਸੀਗੀ। ਕਿਉਂ ਕੀਤੀ? ਡਰ ਦੇ ਮਾਰੇ, ਕਿਉਂਕਿ ਏਅਰਪੋਰਟ ਦੇ ਉੱਪਰ ਬਹੁਤ ਜ਼ਿਆਦਾ ਸਖਤਾਈ ਹੋ ਗਈ। ਔਰ 37% ਉਹ ਲੋਕ ਸੀਗੇ ਜਿਨ੍ਹਾਂ ਪਰ H1B ਵੀਜ਼ੇ ਵਾਲੇ ਸੀਗੇ, ਲੀਗਲ ਸੀਗੇ, ਡਾਕੂਮੈਂਟ ਸੀਗੇ, ਤਾਂ ਵੀ ਉਹਨਾਂ ਨੇ ਆਪਣੇ ਟਰੈਵਲ ਪਲਾਨ ਬੰਦ ਕਰ ਦਿੱਤੇ ਵੀ ਅਸੀਂ ਨਹੀਂ ਜਾਣਾ, ਕਿਉਂਕਿ ਸਾਨੂੰ ਉਹਨਾਂ ਨੂੰ ਪਤਾ ਸੀਗਾ ਕਿ ਹੁਣ ਸਖਤਾਈ ਮਾਹੌਲ ਪਹਿਲਾਂ ਵਰਗਾ ਨਹੀਂ ਰਿਹਾ। ਸੋ ਇਹਦੇ ਕਰਕੇ ਸਾਰੇ ਲੋਕ ਡਰ ਰਹੇ ਆ, ਅਫੈਕਟ ਹੋ ਰਹੇ ਆ। ਬਾਕੀ ਤੁਸੀਂ ਵੀ ਬਚ ਕੇ ਰਹੋ ਔਰ ਮੈਂ ਆਸ ਕਰੂੰਗਾ ਕਿ ਸਾਰਿਆਂ ਦੀ ਚੜ੍ਹਦੀ ਕਲਾ ਹੋਵੇ, ਰੱਬ ਕਿਸੇ ਨੂੰ ਵੀ ਇਹ ਦਿਨ ਨਾ ਦਿਖਾਵੇ, ਕਿਉਂਕਿ ਬਹੁਤ ਬੁਰਾ ਹੁੰਦਾ, ਲਾਈਫ ਬੰਦੇ ਦੀ ਹਿੱਲ ਜਾਂਦੀ ਜਦੋਂ ਇਸ ਤਰ੍ਹਾਂ ਕੁਝ ਹੁੰਦਾ। ਬਾਕੀ ਇਹਦੇ ਬਾਰੇ ਤੁਹਾਡਾ ਕੁਝ ਵੀ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ, ਤੁਸੀਂ ਕਮੈਂਟ ਜ਼ਰੂਰ ਕਰ ਦਿਓ। ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ Like ਕਰ ਦਿਓ, Share ਕਰ ਦਿਓ। Thank you.